ਦਸੂਹਾ ਦੇ ਅੱਡਾ ਗਰਨਾ ਸਾਹਿਬ ਨੇੜੇ ਘੁੰਮਣ ਪੈਟਰੋਲ ਪੰਪ ਤੇ ਬੀਤੀ ਰਾਤ ਤਿੰਨ ਅਣਪਛਾਤੇ ਲੁਟੇਰਿਆਂ ਨੇ ਪਿਸਤੌਲ ਦੀ ਨੋਕ ਤੇ ਸੋਲਾਂ ਹਜ਼ਾਰ ਦੀ ਨਕਦੀ ਲੁੱਟ ਫਰਾਰ ਹੋ ਗਏ। ਘਟਨਾ ਹੋਈ ਸੀਸੀਟੀਵੀ ਵਿੱਚ ਕੈਦ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਅਮਰਪਾਲ ਸਿੰਘ।
ਅਮਰਪਾਲ ਸਿੰਘ ਜੀ, ਕੀ ਵਾਰਦਾਤ ਹੋਈ ਰਾਤ?
ਦਾ ਸਰ ਆਪਣਾ ਮੈਂ ਆਪਣਾ ਸਾਫ ਸੂਫ ਕਰ ਰਿਹਾ ਸੀਗਾ, ਲੁਟੇਰੇ ਆਏ ਆ ਤਿੰਨ ਬਾਈਕ 'ਤੇ। ਉਹਨੇ ਪਹਿਲਾਂ ਮੈਨੇਜਰ ਨੂੰ ਫੜਿਆ, ਉਹਦੇ ਰੂਮ 'ਚ ਗਏ ਆ ਅਤੇ ਉਹ ਤੋਂ ਬਾਅਦ ਮੇਰੇ ਕੋਲ ਜੋ ਕੈਸ਼ ਸੀਗਾ ਸਾਰਾ ਲੁ- ਲੁੱਟ ਕੇ ਲੈ ਗਏ ਆ ਅਤੇ ਉਹਨਾਂ ਕੋਲ ਤਿੰਨਾਂ ਕੋਲ ਵੈਪਨ ਸੀਗੇ। ਸਾਡੇ ਬਾਊ ਦੀ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਭੰਨੇ ਹੋਣੀ। ਇੱਕ ਗ੍ਰਾਹਕ ਆਇਆ ਤੇਲ ਤੇਲ ਲੈਣ, ਉਹਦੇ ਉਹਦੇ ਕੋਲ ਲੁੱਟ ਕੇ ਲੈ ਗਏ ਉਹਨੂੰ।
ਕਿਸ ਚੀਜ਼ ਤੇ ਆਏ ਸੀ ਇਹ?
ਤੇ ਉਹ ਬਾਈਕ 'ਤੇ ਸੀਗੇ ਜੀ।
ਇੱਕੋ ਬਾਈਕ ਤੇ?
ਹਾਂਜੀ, ਇੱਕੋ ਬਾਈਕ 'ਤੇ ਤਿੰਨੇ ਜਾਣੇ।
ਕਿੰਨੇ ਫਾਇਰ ਕੀਤੇ ਇਹਨਾਂ ਨੇ ਆ ਕੇ?
ਉਹਨੇ ਇੱਕ ਫੈਰ ਮਾਰਿਆ ਗੱਡੀ 'ਚ, ਗੱਡੀ ਦੇ ਸ਼ੀਸ਼ੇ ਭੰਨੇ ਉਹਨੇ ਫੈਰ ਮਾਰ ਕੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਪੈਟਰੋਲਿੰਗ ਹੋਣੀ ਚਾਹੀਦੀ ਆ, ਕਿ ਰਾਤ ਨੂੰ ਚੌਵੀ ਘੰਟੇ ਡਿਊਟੀ ਕਰੀਦੀ ਆ, ਪੰਪ ਖੁੱਲ੍ਹਾ ਰਹਿੰਦਾ ਆ, ਕਿ ਅਸੀਂ ਆਪਣੀ ਤਸੱਲੀ ਨਾਲ ਕੰਮ ਕਰ ਸਕੀਏ ਸਕੂਨ ਨਾਲ ਬਹਿ ਕੇ।
ਤੇ ਪੈਟਰੋਲ ਪੰਪ ਤੇ ਇੱਕ ਲੁਟੇਰਿਆਂ ਵੱਲੋਂ ਜਿਹੜੀ ਲੁੱਟ ਦੀ ਵਾਰਦਾਤ ਕੀਤੀ ਗਈ, ਕੀ ਮਾਮਲਾ ਸੀ?
ਇਹ ਸਮਾਂ ਕਰੀਬ ਸੱਤ ਵੱਜ ਕੇ ਪੱਚੀ ਕੁ ਮਿੰਟ ਦਾ ਸੀ। ਸਾਨੂੰ ਫੋਨ ਆਇਆ ਵੀ ਘੁੰਮਣ ਫਿਲਿੰਗ ਸਟੇਸ਼ਨ ਜਿਹੜਾ ਪੈਟਰੋਲ ਪੰਪ ਹੈਗਾ ਬੋਦਲਾਂ ਨੇੜੇ, ਉੱਥੇ ਕੋਈ ਤਿੰਨ ਵਿਅਕਤੀ ਆਏ ਨੇ ਮੋਟਰਸਾਈਕਲ 'ਤੇ ਅਤੇ ਕੋਈ ਕਰੀਬ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਖੋਹ ਕਰਕੇ ਲੈ ਗਏ ਨੇ। ਮੌਕੇ 'ਤੇ ਪਹੁੰਚੇ ਅਸੀਂ, ਜਾਇਜ਼ਾ ਲਿਆ ਅਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਅਨਨੋਨ ਵਿਅਕਤੀਆਂ 'ਤੇ। ਜਲਦੀ ਤੋਂ ਜਲਦੀ ਇਹਨਾਂ ਮੁਲਜ਼ਮਾਂ ਨੂੰ ਫੜਿਆ ਜਾਏਗਾ ਅਤੇ ਅਰੈਸਟ ਪਾ ਕੇ ਤਾਂ ਜੇਲ੍ਹ ਭੇਜਿਆ ਜਾਏਗਾ।
ਸਰ, ਇੱਕ ਪਤਾ ਚੱਲਿਆ ਕਿ ਉਹਨਾਂ ਨੇ ਕੋਈ ਫਾਇਰ ਵਗੈਰਾ ਵੀ ਕੀਤੇ ਹੈ ਪਿਸਟਲ ਨਾਲ?
ਫੈਰ ਵਾਲੀ ਤਾਂ ਗੱਲ ਇੰਨੀ ਸਾਹਮਣੇ ਨਹੀਂ ਆਈ ਬਹੁਤੀ, ਨਾ ਕੋਈ ਖੋਲ ਮਿਲਿਆ ਅਤੇ ਉੱਦਾਂ ਗੱਡੀ ਦੇ ਸ਼ੀਸ਼ੇ ਭੱਜੇ ਨੇ। ਲੱਗਦਾ ਗੱਡੀ ਸੀਗੀ ਸਕਾਰਪੀਓ ਗੱਡੀ ਸੀ, ਉਹਦੇ ਸ਼ੀਸ਼ੇ ਭੱਜੇ ਨੇ।
ਅ, ਪਰ ਜਿਹੜੇ ਕਰਮਚਾਰੀ ਉਹਨਾਂ ਦਾ ਕਹਿਣਾ ਕਿ ਗਨ ਪੁਆਇੰਟ ਕਰਕੇ ਜਿਹੜਾ ਹੈਗਾ ਵੀ ਲੁੱਟ ਦਾ ਜਿਹੜਾ ਇਹ ਘਟਨਾ ਵਾਪਰੀ ਹੈ ਜੀ।
ਦੇਖੋ, ਸਾਡੀ ਤਾਂ ਚਲਦੀ ਪਈ ਤਫਤੀਸ਼ ਆ, ਆਪਾਂ ਜੋ ਤਫਤੀਸ਼ ਦੀ ਗੱਲ ਸਾਹਮਣੇ ਆਵੇਗੀ ਉਹਨੂੰ ਲਿਆਵਾਂਗੇ ਮੂਹਰੇ, ਉਹਦੇ ਜੁਰਮ 'ਚ ਵਾਧਾ ਕੀਤਾ ਜਾਵੇ।
ਛਿਆਸੀ ਪੰਜ ਛਿਆਸੀ।
ਅੱਸੀ ਪੰਜ।
ਹਾਂਜੀ।
ਤੇਰਾ ਕਿੰਨਾ ਫੋਨ ਨੰਬਰ?
ਮੇਰਾ ਪਚਾਨਵੇਂ ਬਾਨਵੇਂ
ਚੌਰਾਨਵੇਂ ਬਾਨਵੇਂ
ਸਤਾਹਠ।
ਸਤਾਹਠ।
ਹਾਂਜੀ, ਪਝੱਤਰ ਉਣਾਨਵੇਂ।
ਪਝੱਤਰ।
ਉਣਾਨਵੇਂ ਏਟ ਨਾਈਨ।
ਨਹੀਂ, ਤੇਲ ਤੂੰ ਬੋਤਲ 'ਚ ਲੈਣਾ ਹੈ?
ਹਾਂਜੀ, ਬੋਤਲ 'ਚ ਜੀ।
ਗੱਡੀ 'ਚ ਨਹੀਂ ਪਾਉਣਾ ਇਹ?
ਆਹ ਦੇਖਿਓ ਸਰ।
ਨਹੀਂ, ਪਾਰ ਖੜੀ ਗੱਡੀ ਮੇਰੀ ਤੇ ਗੱਡੀ ਪਾਰ ਖੜੀ, ਮੈਂ ਬੋਤਲ 'ਚ ਤੇਲ ਲੈਣ ਆਇਆ ਜੀ।
ਸਰ, ਦੇਖਿਓ ਜੀ। ਹੁਣ ਇਹਨੂੰ ਉੱਥੇ।